Delhi ਦੇ ਵਿੱਚ ਅਗਰ ਗੱਲਬਾਤ ਕੀਤੀ ਜਾਵੇ, ਗਰਮੀ ਤੋਂ ਬਾਅਦ ਹੁਣ ਜੇ ਗਰਮੀ ਤੋਂ ਰਾਹਤ ਮਿਲੀ ਹੈ ਤਾਂ ਲੋਕ ਜਿਹੜੇ ਨੇ ਬਰਸਾਤ ਦੇ ਪਾਣੀ ਦੇ ਨਾਲ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਘਰਾਂ ਦੇ ਵਿੱਚ ਜਿਹੜਾ ਹੈ ਬਰਸਾਤ ਦਾ ਪਾਣੀ ਵੜ ਚੁੱਕਿਆ। ਕਈ ਤਸਵੀਰਾਂ ਸਾਹਮਣੇ ਆਈਆਂ ਨੇ, ਕਈ ਅ, ਵੱਡੇ ਬੰਗਲੋਜ਼ ਦੇ ਵਿੱਚ ਵੀ ਪਾਣੀ ਵੜ ਚੁੱਕਿਆ ਔਰ ਉੱਥੇ ਹੀ ਕਈ ਸਰਕਾਰੀ ਦਫ਼ਤਰਾਂ ਦੇ ਤੱਕ ਵੀ ਪਾਣੀ ਪਹੁੰਚ ਚੁੱਕਿਆ। ਜੇਕਰ ਗੱਲਬਾਤ ਕੀਤੀ ਜਾਵੇ Delhi ਦੀਆਂ ਸੜਕਾਂ ਦੀ ਤਾਂ Delhi ਦੇ ਜਿਹੜਾ ਟੈਂਪਰੇਚਰ ਨੋਟ ਡਾਊਨ ਕੀਤਾ ਗਿਆ, ਉਹ ਪੈਂਤੀ ਤੋਂ ਚਾਲੀ ਡਿਗਰੀ ਦੇ ਵਿੱਚ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਔਰੇਂਜ ਅਲਰਟ ਵੀ ਜਿਹੜਾ ਹੈ Delhi ਦੇ ਸ਼ਹਿਰ ਵਾਸਤੇ ਜਾਰੀ ਕਰ ਦਿੱਤਾ ਗਿਆ। ਜੇਕਰ ਅ, ਪਹਿਲਾਂ ਗਰਮੀ ਦੀ ਗੱਲਬਾਤ ਕੀਤੀ ਜਾ ਰਹੀ ਸੀ, ਲੋਕ ਕਾਫੀ ਪਰੇਸ਼ਾਨ ਸੀ ਤੇ ਹੁਣ ਜਦੋਂ ਬਰਸਾਤ ਪਈ ਹੈ ਤਾਂ ਇਸ ਤੋਂ ਬਾਅਦ ਜਿਹੜਾ ਹੈ ਬਰਸਾਤ ਨੇ, ਤਿੰਨ ਚਾਰ ਘੰਟਿਆਂ ਦੀ ਬਰਸਾਤ ਨੇ Delhi ਨੂੰ ਜਿਹੜਾ ਹੈ ਜਲ ਥਲ ਕਰ ਦਿੱਤਾ ਹੈ। ਵੱਖ-ਵੱਖ ਥਾਵਾਂ ਤੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਜਿਹੜਾ ਹੈ ਨਦੀਆਂ ਬਣੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੋਕਾਂ ਦੀਆਂ ਗੱਡੀਆਂ ਡੁੱਬੀਆਂ ਹੋਈਆਂ ਨੇ, ਘਰਾਂ ਦੇ ਵਿੱਚ ਜਿਹੜਾ ਹੈ ਪਾਣੀ ਵੜ ਚੁੱਕਿਆ ਹੈ। ਸਾਊਥ Delhi ਸਾਊਥ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਕਿ ਘਰਾਂ ਦੇ ਵਿੱਚ ਬਹੁਤ ਸਾਰਾ ਪਾਣੀ ਵੜ ਚੁੱਕਿਆ ਤੇ ਕਈ ਨੁਕਸਾਨ ਅ, ਜਿਹੜਾ ਹੋ ਚੁੱਕਿਆ ਲੋਕਾਂ ਦਾ। ਜਿਸ ਤੋਂ ਬਾਅਦ ਅਗਰ ਗੱਲਬਾਤ ਕੀਤੀ ਜਾਵੇ ਇੰਡੈਕਸ ਦੀ, ਜੋ ਕਿ ਏਅਰ ਇੰਡੈਕਸ ਹੈ, ਉਸ ਨੂੰ ਅਗਰ ਨੋਟ ਡਾਊਨ ਕੀਤਾ ਗਿਆ ਤਾਂ ਉਹ ਪੰਜਾਹ ਤੱਕ ਪਹੁੰਚ ਚੁੱਕਿਆ ਹੋਇਆ ਹੈ। ਅ, ਕਾਫੀ ਸੁਧਾਰ ਜਿਹੜਾ ਏਅਰ ਇੰਡੈਕਸ ਦੇ ਵਿੱਚ ਦੇਖਣ ਨੂੰ ਮਿਲਿਆ। Delhi ਦੀ ਜਿਹੜੀ ਹੈ ਪ੍ਰਦੂਸ਼ਿਤ ਭਰੀ ਹਵਾ ਜਿਹੜੀ ਉਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ, ਪਰ ਇਸ ਬਰਸਾਤ ਨੇ ਲੋਕਾਂ ਨੂੰ, ਤਿੰਨ ਚਾਰ ਘੰਟੇ ਦੀ ਬਰਸਾਤ ਨੇ ਲੋਕਾਂ ਦੇ ਘਰਾਂ ਤੱਕ ਜਿਹੜਾ ਪਾਣੀ ਪਹੁੰਚਾ ਦਿੱਤਾ ਹੈ। ਅੱਗੇ ਦੀ ਅਪਡੇਟਸ ਵੀ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.